ਸਾਡੇ ਅਖਿਲਭਾਰਤੀਆ ਹਿੰਦੂਸੁਰੱਖਿਆ ਸੰਮਤੀ ਦੇ ਸੰਸਥਾਪਕ, ਹਿੰਦੂਆਂ ਦੇ ਸ਼ਾਨ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਦੀ ਪੁੰਨਿਆ ਤਿਥੀ ਹੈ, ਜਿਸ ਦੇ ਇਵਜ਼ ਦੇ ਵਿੱਚ ਹਿੰਦੂਸੁਰੱਖਿਆ ਸੰਮਤੀ, ਸ੍ਰੀ ਹਿੰਦੂ ਤਖਤ ਤੇ ਹੋਰ ਸਾਰੇ ਪਟਿਆਲਾ ਦੇ ਪ੍ਰਮੁੱਖ ਜਿਹੜੇ ਹਿੰਦੂ ਸੰਗਠਨ ਹੈ, ਸ਼ਿਵ ਸੈਨਾ ਪੰਜਾਬ ਵੀ ਇੱਥੇ ਹੈ, ਸ਼ਿਵ ਸੈਨਾ ਹਿੰਦੁਸਤਾਨ ਤੋਂ ਸਿੰਗਲਾ ਜੀ ਹੈ, ਸ਼ਿਵ ਸੈਨਾ ਪੰਜਾਬ ਤੋਂ ਵਿਕਾਸ ਜੀ ਆਏ ਨੇ ਔਰ ਪਰਸ਼ੂਰਾਮ ਸੈਨਾ ਤੋਂ ਸਾਡੇ ਬਾਬਾ ਜੀ ਖੜ੍ਹੇ ਨੇ ਇੱਥੇ ਔਰ ਗਊ ਰਕਸ਼ਾ ਦਲ ਔਰ ਬਹੁਤ ਸਾਰੇ ਸੰਗਠਨ ਇੱਥੇ ਇਕੱਠੇ ਹੋ ਗਏ, ਜਿਨ੍ਹਾਂ ਨੂੰ ਸ਼ਰਧਾ ਸੀਗੀ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਦੇ ਵਿੱਚ, ਤਾਂ ਉਹਨਾਂ ਸਾਰਿਆਂ ਨੇ ਅੱਜ ਇੱਥੇ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰੀ ਹੈ, ਸ਼ਾਂਤੀ ਪਾਠ ਕਰਿਆ ਔਰ ਭਗਵਾਂ ਝੰਡਾ ਲਹਿਰਾਇਆ, ਜਿਹੜਾ ਭਗਵਾਂ ਝੰਡਾ ਲੈ ਕੇ ਉਹ ਹਮੇਸ਼ਾ ਹੀ ਹਿੰਦੂਤਵ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹੇ ਸੀ।
ਪ੍ਰਧਾਨ ਜੀ, ਅ, ਪਵਨ ਸ਼ਰਮਾ ਜੀ ਨੇ ਜਦੋਂ ਇਹ ਕੀਤਾ ਸੀ, ਸੁਪਨਾ ਲੈ ਕੇ ਬਣਾਈ ਸੀਗੀ, ਤਾਂ ਕੀ ਉਹਨਾਂ ਦੇ ਜਾਣ ਤੋਂ ਬਾਅਦ ਅੱਜ ਕਈ ਵਾਰੀ ਆਪਾਂ ਦੇਖਿਆ ਵੀ ਅ, ਸਾਰੇ ਹਿੰਦੂ ਨੇਤਾਵਾਂ ਦੇ ਵਿੱਚ ਦੋਫਾੜ ਹੋਈ, ਕਈ ਵਾਰੀ ਸਥਿਤੀ ਦੇਖੀ ਆ ਅਸੀਂ ਨੇ, ਉਹ ਕੀ ਉਹਨਾਂ ਦਾ ਸੁਪਨਾ ਕੀ ਗੱਲ ਇਹ ਸੀਗਾ ਜਾਂ ਕਿੱਦਾਂ ਦਾ ਸੀਗਾ ਤੁਸੀਂ ਦੇਖਦੇ ਹੋ?
ਦੇਖੋ, ਜੋ ਪ੍ਰਯਾਸ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਉੱਨੀ ਸੌ ਅੱਸੀ ਤੋਂ ਸ਼ੁਰੂ ਕੀਤੇ ਸੀ, ਸਾਰਾ ਪੰਜਾਬ ਇੱਕ ਸੂਤਰ ਦੇ ਵਿੱਚ ਪਰੋਇਆ ਸੀ। ਉੱਨੀ ਸੌ ਅੱਸੀ ਦੇ ਔਰ ਨੱਬੇ ਦੇ ਅ, ਦੌਰਾ- ਦੌਰਾਨ ਜਿਹੜਾ ਹੈ ਸ੍ਰੀ ਹਿੰਦੂਸੁਰੱਖਿਆ ਸੰਮਤੀ ਹੀ ਪੂਰੇ ਪੰਜਾਬ 'ਚ ਜਿਹੜੀ ਹੈ ਕੰਮ ਕਰਦੀ ਹੁੰਦੀ ਸੀ। ਬਾਕੀ ਜਿਹੜੇ ਸਾਰੇ ਸੰਗਠਨ ਹੈ ਹੌਲੀ ਹੌਲੀ ਟੁੱਟਦੇ ਗਏ ਹਿੰਦੂਸੁਰੱਖਿਆ ਸੰਮਤੀ ਤੋਂ ਔਰ ਸ਼ਿਵ ਸੈਨਾ ਬਣਦੀ ਰਹੀ, ਬਾਕੀ ਆਪਣੇ ਆਪਣੇ ਸੰਗਠਨ ਬਣਦੇ ਰਹੇ। ਲੇਕਿਨ ਅੱਜ ਵੀ ਕੁਛ ਅ, ਉਸ ਤੋਂ ਬਾਅਦ ਜਿਹੜਾ ਹੈ ਇਹ ਸਾਰਾ ਕੰਮ ਜਿਹੜਾ ਜਗਤਗੁਰੂ ਪੰਚਾਨਨ ਗਿਰੀ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਸੀਗਾ ਔਰ ਉਹਨਾਂ ਦੇ ਬ੍ਰਹਮਲੀਨ ਹੋਣ ਤੋਂ ਬਾਅਦ ਕੁਛ ਨਾਲਾਇਕ ਲੋਕਾਂ ਨੇ ਅੱਜ ਜਿਹੜਾ ਹੈ ਹਿੰਦੂ ਸ਼ਕਤੀ ਨੂੰ ਖੇਰੂ ਖੇਰੂ ਕਰਨ ਦੀ ਸਾਜ਼ਿਸ਼ਾਂ ਰਚੀਆਂ ਹੋਈਆਂ ਨੇ, ਜਿਹਦਾ ਜਿਹਨੂੰ ਅਸੀਂ ਨਾਕਾਮ ਕਰਨ 'ਚ ਅੱਜ ਸਾਰੇ ਹਿੰਦੂ ਸੰਗਠਨਾਂ ਨੂੰ ਅਸੀਂ ਇੱਥੇ ਅ, ਇਕੱਠਾ ਕਰਿਆ। ਸਾਡੀ ਕੋਸ਼ਿਸ਼ ਹੈ ਜਿਸ ਤਰ੍ਹਾਂ ਸ਼ੇਰੇ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਸਾਰੇ ਹਿੰਦੂਤਵ ਹਿੰਦੂ ਗਰੁੱਪ ਨੂੰ ਹਿੰਦੂ ਅ, ਹਿੰਦੂ ਅ, ਸੋਚ ਵਾਲੇ ਮੁੰ- ਅ, ਬੰਦਿਆਂ ਨੂੰ ਨਾਲ ਲੈ ਕੇ ਚੱਲਦੇ ਸੀ, ਉਸੇ ਤਰ੍ਹਾਂ ਸਾਡਾ ਵੀ ਇਹੀ ਪ੍ਰਯਾਸ ਹੈ ਕਿ ਸਾਰੇ ਹਿੰਦੂਤਵ ਸੋਚ ਵਾਲੇ, ਚਾਹੇ ਸ਼ਿਵ ਸੈਨਾ, ਚਾਹੇ ਬਜਰੰਗ ਦਲ ਹੈ, ਚਾਹੇ ਉਹ, ਅ, ਗਊ ਰਕਸ਼ਾ ਦਲ ਹੈ, ਕਿਸੇ ਵੀ ਤਰ੍ਹਾਂ ਦਾ ਹਰ ਤਰ੍ਹਾਂ ਦਾ ਸੰਗਠਨ, ਲੇਕਿਨ ਕੰਮ ਸਾਰੇ ਹਿੰਦੂਤਵ ਲਈ ਕਰ ਰਹੇ ਆ। ਉਸ ਤਰ੍ਹਾਂ ਦੇ ਸੋਚ ਨੂੰ ਲੈ ਕੇ ਅਸੀਂ ਚੱਲੇ ਹਾਂ ਕਿ ਸਾਰੇ ਹਿੰਦੂ ਸ਼ਕਤੀ ਨੂੰ ਇਕੱਠਾ ਕੀਤਾ ਜਾਏ। ਪੰਜਾਬ ਦੇ ਅੰਦਰ ਜਿਸ ਤਰ੍ਹਾਂ ਅੱਜ ਮਾਹੌਲ ਖਰਾਬ ਹੋ ਰਿਹਾ, ਹਿੰਦੂਆਂ ਨੂੰ ਖਤਰਾ ਪੈਦਾ, ਤੁਸੀਂ ਦੇਖਿਆ ਹੀ ਹੈ ਥੋੜ੍ਹੇ ਦਿਨ ਪਹਿਲਾਂ ਜੈ ਸ਼੍ਰੀ ਰਾਮ ਕਹਿਣ 'ਤੇ ਅ, ਸਾਡਾ ਹਿੰਦੂਆਂ ਦੀ ਕੁਟਾਈ ਕੀਤੀ ਜਾਂਦੀ ਹੈ ਔਰ ਸਾਡੇ ਦੁਰਗਾ ਪੰਡਾਲਾਂ ਦੇ ਉੱਪਰ ਪਥਰਾਵ ਹੁੰਦਾ ਹੈ, ਸਾਡੇ ਸ਼ੋਭਾ ਯਾਤਰਾ ਦੇ ਵਿੱਚ ਪ- ਅ, ਪਥਰਾਵ ਹੁੰਦਾ, ਨਾਭੇ ਦੇ ਅੰਦਰ ਸ਼ੋਭਾ ਯਾਤਰਾ ਤੇਜ਼ਾਬ ਗਿਰਿਆ ਗਿਆ ਸੀ। ਇਸ ਤਰ੍ਹਾਂ ਦੀ ਸਾਰੀਆਂ ਘਟਨਾਵਾਂ ਜਿਹੜੀਆਂ ਹੈ, ਇਹ ਬਹੁਤ ਮਾੜਾ ਟਾਈਮ ਆ ਰਿਹਾ ਹੈ। ਸਾਡਾ ਜਿਹੜਾ ਹੈ ਇੱਕੋ ਹੀ ਆਹਵਾਨ ਹੈ ਕਿ ਸਾਰੇ ਹਿੰਦੂ ਸਮਾਜ ਨੂੰ ਸਾਡੀ ਇੱਕੋ ਹੀ ਅਪੀਲ ਹੈ ਕਿ ਇਕੱਠੇ ਹੋ ਜਾਓ। ਆਪਾਂ ਇਕੱਠੇ ਹੋ ਕੇ ਹੀ ਇਹਨਾਂ ਦੇ ਨਾਲ ਲੜਾਈ ਲੜ ਸਕਦੇ ਹਾਂ। ਅਗਰ ਆਪਾਂ ਬਿਖਰੇ ਰਹਾਂਗੇ ਤਾਂ ਉਹ ਦਿਨ ਦੂਰ ਨਹੀਂ ਕਿ ਪੰਜਾਬ ਖਾਲਿਸਤਾਨ ਬਣ ਜਾਏਗਾ।
ਪ੍ਰਧਾਨ ਜੀ, ਜੋ ਹਿੰਦੂ ਲੋਕ ਨੇ ਉਹ ਸਾਰੇ ਹੀ ਹਿੰਦੂ ਨੇਤਾਵਾਂ ਨੂੰ ਦੇਖ ਕੇ ਆਪਣਾ ਜ਼ਿੰਦਗੀ ਬਸਰ ਕਰ ਰਹੇ ਨੇ, ਤੁਹਾਡੇ ਤੇ ਮਾਣ ਸਤਿਕਾਰ ਆ ਉਹਨਾਂ ਨੂੰ ਬਹੁਤ ਵੱਡਾ, ਪਰ ਜਦੋਂ ਦਿੱਤੀ ਸਥਿਤੀ ਹੋ ਜਾਂਦੀ ਤਾਂ ਉਹਨੇ ਆਪਸ ਦੇ ਵਿੱਚ ਲੜਾਈ ਝਗੜੇ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਮੈਂ ਇਹੀ ਸੰਦੇਸ਼ ਦਿੱਤਾ ਕਿ ਸਾਰੇ ਇੱਕ ਹੋ ਜਾਓ, ਨਹੀਂ ਤਾਂ ਮਾਰੇ ਜਾਵਾਂਗੇ ਸਾਰੇ, ਇੱਕ ਇੱਕ ਕਰਕੇ ਮਰ ਵੀ ਰਹੇ ਹੈ। ਅਗਰ ਇਸ ਸਮੇਂ ਵੀ ਅਸੀਂ ਇਕੱਠੇ ਨਹੀਂ ਹੋਏ। ਪਵਨ ਸ਼ਰਮਾ ਜੀ ਨੇ ਇੱਕ ਆਵਾਜ਼ ਬੁਲੰਦ ਕਰੀ ਸੀ, "ਸ਼ਿਵ ਸ਼ਕਤੀ ਕਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ।" ਪੂਰਾ- ਪੂਰਾ ਪੰਜਾਬ ਉਹਨਾਂ ਦੇ ਨਾਲ ਲੱਗਿਆ ਸੀ। ਉਹਨਾਂ ਦੀ ਇੱਕ ਆਵਾਜ਼ ਤੇ ਦਸ ਦਸ ਹਜ਼ਾਰ ਹਿੰਦੂ ਜਿਹੜਾ ਆਰਿਆ ਸਮਾਜ ਚੌਂਕ ਦੇ ਵਿੱਚ ਇਕੱਠਾ ਹੋਇਆ ਕਰਦਾ ਸੀ। ਉਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਹਿੰਦੂ ਸ਼ਕਤੀ ਨੂੰ ਇਕੱ- ਕਰ- ਇਕੱਠਾ ਕਰਕੇ ਇੱਕ ਹਮਲਾ ਮਾਰਿਆ ਜਾਵੇ ਔਰ ਇਹਨਾਂ ਦੇਸ਼ ਵਿਰੋਧੀ ਤਾਕਤਾਂ ਨੂੰ, ਹਿੰਦੂ ਵਿਰੋਧੀ ਤਾਕਤਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਆਮ ਲੋਕਾਂ ਦੇ ਵਿੱਚ ਤਾਂ ਕੋਈ ਇਦਾਂ ਦੀ ਸਥਿਤੀ ਨਹੀਂ ਹੈਗੀ, ਇਹ ਹਿੰਦੂ ਸੰਗਠਨ ਜਿਹੜੇ ਬਣਨੇ ਉਹਦੇ ਕਰਕੇ ਇਹ ਸਥਿਤੀ ਪੈਦਾ ਹੋਈ ਹੈ।
ਆਮ ਲੋਕ ਹੀ ਹਿੰਦੂ ਸੰਗਠਨ ਹੈ, ਹਿੰਦੂ ਕੌਣ ਹੈ? ਆਮ ਹਿੰਦੂ ਵੀ ਸਾਡਾ ਅ, ਸਾਡਾ ਇੱਕ ਅੰਸ਼ ਹੈ। ਜਿਹੜਾ ਵੀ ਸਨਾਤਨੀ ਹੈ, ਜਿਹੜਾ ਵੀ ਹਿੰਦੂ ਹੈ, ਚਾਹੇ ਉਹ ਅ, ਕਿਸੇ ਵੀ ਤਰ੍ਹਾਂ ਦਾ ਕੰਮਕਾਜ ਕਰ ਰਿਹਾ ਹੈ, ਸਾਡਾ ਉਹਨਾਂ ਦੀ ਰੱਖਿਆ ਕਰਨਾ ਸਾਡਾ ਫਰਜ਼ ਬਣਦਾ ਹੈ, ਅ ਸਾਡੇ ਹਿੰਦੂ ਸੰਗਠਨ ਦਾ ਫਰਜ਼ ਬਣਦਾ ਹੈ। ਔਰ ਇਸੀ ਮੋਟਿਵ ਨੂੰ ਲੈ ਕੇ ਅਸੀਂ ਚੱਲੇ ਹਾਂ ਕਿ ਸਾਰਾ ਹਿੰਦੂ ਸ਼ਕਤੀ ਇਕੱਠੀ ਕਰਕੇ ਇਹਨਾਂ ਦੇਸ਼ ਵਿਰੋਧੀ ਤਾਂ ਹਿੰਦੂ ਵਿਰੋਧੀ ਤਾਕਤਾਂ ਨੂੰ। ਹੁਣ ਅ, ਸਤੀਸ਼ ਜੀ ਖੜੇ ਆ, ਰਾਤ ਵੀ ਇੱਕ ਟਰੱਕ ਫੜ ਲਿਆ, ਸਾਡੀ ਗਊ ਮਾਤਾ ਦਾ ਵੱਧ ਹੋ ਰਿਹਾ। ਦੇਖੋ, ਜਿਹੜੀ ਸਾਡੀ ਗਊ ਮਾਤਾ ਪੂਜਨੀ ਹੈ, ਰਾਤ ਵੀ ਇੱਕ ਟਰੱਕ ਫੜ ਕੇ ਆਏ ਆ, ਇੱਥੇ ਸਾਡੇ ਨਾਲ ਖੜੇ ਆ। ਤਾਂ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅ, ਅ, ਪੂਰਨ ਵਿਰਾਮ ਚਿੰਨ੍ਹ ਲਗਾਉਣ ਵਾਸਤੇ ਹਿੰਦੂ ਸ਼ਕਤੀ ਨੂੰ ਇਕੱਠਾ ਹੋਣਾ ਪਏਗਾ।
ਠੀਕ।